ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤਰਲੋਚਨ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Public Post 24। ਇਸ ਸਮੇਂ ਕਚਹਿਰੀਆਂ ਖੜੇ ਆ ਲੁਧਿਆਣੇ ਦੀਆਂ ਤੇ ਜਿੱਥੇ ਅਦਾਲਤਾਂ ਨੇ ਦਸੰਬਰ 2023 ਦੇ ਵਿੱਚ ਇੱਕ ਕੇਸ ਸਾਹਮਣੇ ਆਉਂਦਾ ਵਾ ਡਾਬਾ ਏਰੀਆ ਲੁਧਿਆਣੇ ਦਾ, ਜਿੱਥੇ ਕਿ ਇੱਕ 5 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕਰਦਾ ਵਾ ਇੱਕ ਸੋਨੂ ਨਾਮ ਦਾ ਵਿਅਕਤੀ, ਜਿਹੜਾ ਕਿ ਬਿਹਾਰ ਦਾ ਮੂਲ ਨਿਵਾਸੀ ਬਿਹਾਰ ਦਾ ਹੈ। ਇੱਥੇ ਉਹ ਕਿਸੇ ਰੈਂਟ ਤੇ ਰਹਿ ਰਿਹਾ ਸੀਗਾ। ਉਹ ਇੱਕ ਛੋਟੀ ਬੱਚੀ ਨੂੰ ਵਰਗਲਾ ਕੇ ਲੈ ਜਾਂਦਾ ਆਪਣੇ ਭਰਾ ਦੇ ਘਰ ਤੇ ਉੱਥੇ ਜਾ ਕੇ ਉਹਦੇ ਬੱਚੀ ਦੇ ਨਾਲ ਦੁਸ਼ਕਰਮ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਕੇ ਬੈੱਡ ਦੇ ਵਿੱਚ ਦੱਬ ਦਿੱਤਾ ਜਾਂਦਾ, ਬੈੱਡ ਦੇ ਵਿੱਚ ਬੰਦ ਕਰਕੇ ਉੱਥੋਂ ਫਰਾਰ ਹੋ ਜਾਂਦਾ। ਉਸ ਤੋਂ ਬਾਅਦ ਜਦੋਂ ਬੱਚੇ ਦੇ ਮਾਂ ਪਿਓ ਲੱਭਣ ਲੱਗਦੇ ਨੇ ਤਾਂ ਲੱਭਦੇ ਲੱਭਦੇ ਕੈਮਰਿਆਂ ਦੇ ਆਧਾਰ ਦੇ ਉੱਤੇ ਉਹ ਪਹੁੰਚਦੇ ਨੇ ਉਸ ਘਰ ਦੇ ਵਿੱਚ ਜਿੱਥੇ ਬੈੱਡ ਦੇ ਵਿੱਚ ਬੱਚੀ ਉਹ ਦੱਬੀ ਹੁੰਦੀ ਆ, ਬੈੱਡ ਦੇ ਵਿੱਚ ਬੰਦ ਕੀਤੀ ਹੁੰਦੀ ਆ। ਸੋ ਜਦੋਂ ਉਹਦੀ ਸਾਰੀ ਤਫਤੀਸ਼ ਕੀਤੀ ਜਾਂਦੀ ਆ ਤਾਂ ਸੋਨੂ ਜਿਹੜਾ ਵਾ ਉਹ ਪੁਲਿਸ ਵੱਲੋਂ ਫੜ ਲਿਆ ਜਾਂਦਾ, ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਕੇਸ ਬੜਾ ਤੇਜ਼ੀ ਦੇ ਨਾਲ ਚੱਲਿਆ। ਦਸੰਬਰ 2023 ਦੀ ਇਹ ਗੱਲ ਹੈ, 24 ਦੇ ਵਿੱਚ ਵਿੱਚ ਤੇ ਅੱਜ ਮਾਰਚ 25 ਹੋਇਆ ਵਾ। ਇਸ ਤੇ ਸਪੀਡ ਦੇ ਨਾਲ ਕੇਸ ਚੱਲਿਆ ਤੇ ਉਸ ਵਿਅਕਤੀ ਨੂੰ, ਸੋਨੂ ਨੂੰ ਕੱਲ ਜੱਜ ਅਮਰਜੀਤ ਸਿੰਘ, ਮਾਨਯੋਗ ਅਦਾਲਤ ਦੇ ਜੱਜ ਅਮਰਜੀਤ ਸਿੰਘ ਵੱਲੋਂ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਆ। ਬਹੁਤ ਵੱਡੀ ਗੱਲ ਹੈ ਕਿ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਆ। ਲੋਕਾਂ ਦੀ ਮੰਗ ਵੀ ਇਹੀ ਸੀਗੀ ਕਿ ਇਹੋ ਜਿਹੇ ਵਿਅਕਤੀ ਦੇ ਨਾਲ ਇਸ ਤਰੀਕੇ ਨਾਲ ਹੀ ਹੋਣਾ ਚਾਹੀਦਾ। ਅਦਾਲਤ ਦੇ ਵਿੱਚ ਉਹ ਆਪਣੀ ਜ਼ਿੰਦਗੀ ਦੀ ਭੀਖ ਮੰਗਦਾ ਰਿਹਾ, ਪਰ ਜੱਜ ਅਮਰਜੀਤ ਸਿੰਘ ਵੱਲ ਦਾ ਕਹਿਣਾ ਸੀਗਾ ਕਿ ਇਹੋ ਜਿਹੇ ਘਿਨਾਉਣੇ ਕੰਮ ਦੇ ਲਈ ਕੋਈ ਵੀ ਰਹਿਮ ਨਹੀਂ ਕੀਤਾ ਜਾ ਸਕਦਾ। ਬੈਕ ਸਾਈਡ ਤੇ ਦੇਖ ਸਕਦੇ ਹੋ, ਅਦਾਲਤਾਂ ਨੇ, ਮਾਨਯੋਗ ਜੱਜ ਅਮਰਜੀਤ ਸਿੰਘ ਨੇ ਇਹ ਬਹੁਤ ਵੱਡਾ ਫੈਸਲਾ ਸੁਣਾਇਆ ਵਾ। ਪਰ ਹੁਣ ਇੱਥੇ ਦੇਖਣਯੋਗ ਇਹ ਹੋਊਗਾ ਕਿ ਕੀ ਉਸ ਨੂੰ ਫਾਂਸੀ ਦੇ ਦਿੱਤੀ ਜਾਂਦੀ ਆ ਜਾਂ ਹੋਰ, ਕਿਉਂਕਿ ਇਹਦੇ ਵਿੱਚ ਬਹੁਤ ਪ੍ਰੋਸੀਜਰ ਇਹ ਲੰਬਾ ਹੋ ਜਾਂਦਾ ਵਾ। ਡੇਟ ਫਿਕਸ ਕੀਤੀ ਜਾਂਦੀ ਆ, ਜਲਾਦ ਨੂੰ ਬੁੱਕ ਕੀਤਾ ਜਾਂਦਾ ਜਾਂ ਜਲਾਦ ਲਿਆਂਦਾ ਜਾਂਦਾ। ਜਦੋਂ ਦੀਆਂ ਫਾਂਸੀਆਂ ਹੋਈਆਂ ਘੱਟ ਹੋਈਆਂ ਨੇ ਤੇ ਜਲਾਦ ਵੀ ਬਹੁਤ ਘੱਟ ਹੋ ਗਏ ਨੇ। ਪਰ ਹੁਣ ਦੇਖਣਯੋਗ ਇਹ ਹੋਊਗਾ ਕਿ ਕੀ ਇਸ ਫਾਂਸੀ ਦੀ ਸਜ਼ਾ ਨੂੰ ਬਹੁਤ ਸਪੀਡ ਦੇ ਨਾਲ ਜਿੰਨਾ ਕੇਸ ਚੱਲਿਆ ਉਨੀ ਜਲਦੀ ਹੀ ਉਹਨੂੰ ਫਾਂਸੀ ਦੇ ਦਿੱਤੀ ਜਾਂਦੀ ਆ, ਕਿਉਂਕਿ ਇਹ ਲੁਧਿਆਣੇ ਦੇ ਅਦਾਲਤਾਂ ਦਾ ਦੂਜਾ ਕੇਸ ਆ ਜਿਹਦੇ ਵਿੱਚ ਇਹ ਫਾਂਸੀ ਦੀ ਸਜ਼ਾ ਸੁਣਾਈ ਗਈ ਆ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ ਇੱਕ ਬੱਚੀ ਦਿਲਰੋਜ਼, ਦਿਲਰੋਜ਼ ਬੱਚੀ ਜਿਹੜੀ ਕਿ ਉਹਦੀ ਹੀ ਗਵਾਂਢਣ ਵੱਲੋਂ ਮਾਰ ਦਿੱਤੀ ਗਈ ਸੀ, ਛੋਟੀ ਜਿਹੀ ਬੱਚੀ ਸੀ, ਉਸ ਦੀ ਕਾਤਲ ਜਿਹੜੀ ਸੀ ਉਹ ਨੀਲਮ, ਉਹਨੂੰ ਵੀ ਫਾਂਸੀ ਦੀ ਸਜ਼ਾ ਸੁਣਾਈ ਸੀ ਲੁਧਿਆਣੇ ਦੀ ਅਦਾਲਤ ਵੱਲੋਂ ਹੀ। ਹੁਣ ਜੱਜ ਅਮਰਜੀਤ ਸਿੰਘ ਵੱਲੋਂ ਉਸ ਸੋਨੂ ਨਾਂ ਦੇ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ, ਤਾਂ ਹੁਣ ਇਹ ਦੇਖਣਯੋਗ ਹੋਊਗਾ ਕਿ ਕਦੋਂ ਉਸ ਦੀ ਫਾਂਸੀ ਦੀ ਸਜ਼ਾ ਨੂੰ ਅਮਲ ਦੇ ਵਿੱਚ ਲਿਆਂਦਾ ਜਾਊਗਾ। ਹੋਰ ਇਸ ਕੇਸ ਦੇ ਨਾਲ ਸੰਬੰਧਿਤ ਕੋਈ ਅਪਡੇਟ ਹੋਊਗੀ, ਉਹ ਤੁਹਾਨੂੰ ਦਿੰਦੇ ਰਵਾਂਗੇ। ਜੁੜੇ ਰਹੋ। ਮੈਂ ਤਰਲੋਚਨ ਸਿੰਘ ਗਿੱਲ, ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤਰਲੋਚਨ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Public Post 24। ਇਸ ਸਮੇਂ ਕਚਹਿਰੀਆਂ ਖੜੇ ਆ ਲੁਧਿਆਣੇ ਦੀਆਂ ਤੇ ਜਿੱਥੇ ਅਦਾਲਤਾਂ ਨੇ ਦਸੰਬਰ 2023 ਦੇ ਵਿੱਚ ਇੱਕ ਕੇਸ ਸਾਹਮਣੇ ਆਉਂਦਾ ਵਾ ਡਾਬਾ ਏਰੀਆ ਲੁਧਿਆਣੇ ਦਾ, ਜਿੱਥੇ ਕਿ ਇੱਕ 5 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕਰਦਾ ਵਾ ਇੱਕ ਸੋਨੂ ਨਾਮ ਦਾ ਵਿਅਕਤੀ, ਜਿਹੜਾ ਕਿ ਬਿਹਾਰ ਦਾ ਮੂਲ ਨਿਵਾਸੀ ਬਿਹਾਰ ਦਾ ਹੈ। ਇੱਥੇ ਉਹ ਕਿਸੇ ਰੈਂਟ ਤੇ ਰਹਿ ਰਿਹਾ ਸੀਗਾ। ਉਹ ਇੱਕ ਛੋਟੀ ਬੱਚੀ ਨੂੰ ਵਰਗਲਾ ਕੇ ਲੈ ਜਾਂਦਾ ਆਪਣੇ ਭਰਾ ਦੇ ਘਰ ਤੇ ਉੱਥੇ ਜਾ ਕੇ ਉਹਦੇ ਬੱਚੀ ਦੇ ਨਾਲ ਦੁਸ਼ਕਰਮ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਕੇ ਬੈੱਡ ਦੇ ਵਿੱਚ ਦੱਬ ਦਿੱਤਾ ਜਾਂਦਾ, ਬੈੱਡ ਦੇ ਵਿੱਚ ਬੰਦ ਕਰਕੇ ਉੱਥੋਂ ਫਰਾਰ ਹੋ ਜਾਂਦਾ। ਉਸ ਤੋਂ ਬਾਅਦ ਜਦੋਂ ਬੱਚੀ ਦੇ ਮਾਂ ਪਿਓ ਲੱਭਣ ਲੱਗਦੇ ਨੇ ਤਾਂ ਲੱਭਦੇ ਲੱਭਦੇ ਕੈਮਰਿਆਂ ਦੇ ਆਧਾਰ ਦੇ ਉੱਤੇ ਉਹ ਪਹੁੰਚਦੇ ਨੇ ਉਸ ਘਰ ਦੇ ਵਿੱਚ ਜਿੱਥੇ ਬੈੱਡ ਦੇ ਵਿੱਚ ਬੱਚੀ ਉਹ ਦੱਬੀ ਹੁੰਦੀ ਆ, ਬੈੱਡ ਦੇ ਵਿੱਚ ਬੰਦ ਕੀਤੀ ਹੁੰਦੀ ਆ। ਸੋ ਜਦੋਂ ਉਹਦੀ ਸਾਰੀ ਤਫਤੀਸ਼ ਕੀਤੀ ਜਾਂਦੀ ਆ ਤਾਂ ਸੋਨੂ ਜਿਹੜਾ ਵਾ ਉਹ ਪੁਲਿਸ ਵੱਲੋਂ ਫੜ ਲਿਆ ਜਾਂਦਾ, ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਕੇਸ ਬੜਾ ਤੇਜ਼ੀ ਦੇ ਨਾਲ ਚੱਲਿਆ। ਦਸੰਬਰ 2023 ਦੀ ਇਹ ਗੱਲ ਹੈ, 24 ਦੇ ਵਿੱਚ ਵਿੱਚ ਤੇ ਅੱਜ ਮਾਰਚ 25 ਹੋਇਆ ਵਾ। ਇਸ ਤੇ ਸਪੀਡ ਦੇ ਨਾਲ ਕੇਸ ਚੱਲਿਆ ਤੇ ਉਸ ਵਿਅਕਤੀ ਨੂੰ, ਸੋਨੂ ਨੂੰ ਕੱਲ ਜੱਜ ਅਮਰਜੀਤ ਸਿੰਘ, ਮਾਨਯੋਗ ਅਦਾਲਤ ਦੇ ਜੱਜ ਅਮਰਜੀਤ ਸਿੰਘ ਵੱਲੋਂ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਆ। ਬਹੁਤ ਵੱਡੀ ਗੱਲ ਹੈ ਕਿ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਆ। ਲੋਕਾਂ ਦੀ ਮੰਗ ਵੀ ਇਹੀ ਸੀਗੀ ਕਿ ਇਹੋ ਜਿਹੇ ਵਿਅਕਤੀ ਦੇ ਨਾਲ ਇਸ ਤਰੀਕੇ ਨਾਲ ਹੀ ਹੋਣਾ ਚਾਹੀਦਾ। ਅਦਾਲਤ ਦੇ ਵਿੱਚ ਉਹ ਆਪਣੀ ਜ਼ਿੰਦਗੀ ਦੀ ਭੀਖ ਮੰਗਦਾ ਰਿਹਾ, ਪਰ ਜੱਜ ਅਮਰਜੀਤ ਸਿੰਘ ਵੱਲੋਂ ਦਾ ਕਹਿਣਾ ਸੀਗਾ ਕਿ ਇਹੋ ਜਿਹੇ ਘਿਨਾਉਣੇ ਕੰਮ ਦੇ ਲਈ ਕੋਈ ਵੀ ਰਹਿਮ ਨਹੀਂ ਕੀਤਾ ਜਾ ਸਕਦਾ। ਬੈਕ ਸਾਈਡ ਤੇ ਦੇਖ ਸਕਦੇ ਹੋ, ਅਦਾਲਤਾਂ ਨੇ, ਮਾਨਯੋਗ ਜੱਜ ਅਮਰਜੀਤ ਸਿੰਘ ਨੇ ਇਹ ਬਹੁਤ ਵੱਡਾ ਫੈਸਲਾ ਸੁਣਾਇਆ ਵਾ। ਪਰ ਹੁਣ ਇੱਥੇ ਦੇਖਣਯੋਗ ਇਹ ਹੋਊਗਾ ਕਿ ਕੀ ਉਸ ਨੂੰ ਫਾਂਸੀ ਦੇ ਦਿੱਤੀ ਜਾਂਦੀ ਆ ਜਾਂ ਹੋਰ, ਕਿਉਂਕਿ ਇਹਦੇ ਵਿੱਚ ਬਹੁਤ ਪ੍ਰੋਸੀਜਰ ਇਹ ਲੰਬਾ ਹੋ ਜਾਂਦਾ ਵਾ। ਡੇਟ ਫਿਕਸ ਕੀਤੀ ਜਾਂਦੀ ਆ, ਜਲਾਦ ਨੂੰ ਬੁੱਕ ਕੀਤਾ ਜਾਂਦਾ ਜਾਂ ਜਲਾਦ ਲਿਆਂਦਾ ਜਾਂਦਾ। ਜਦੋਂ ਦੀਆਂ ਫਾਂਸੀਆਂ ਹੋਈਆਂ ਘੱਟ ਹੋਈਆਂ ਨੇ ਤੇ ਜਲਾਦ ਵੀ ਬਹੁਤ ਘੱਟ ਹੋ ਗਏ ਨੇ। ਪਰ ਹੁਣ ਦੇਖਣਯੋਗ ਇਹ ਹੋਊਗਾ ਕਿ ਕੀ ਇਸ ਫਾਂਸੀ ਦੀ ਸਜ਼ਾ ਨੂੰ ਬਹੁਤ ਸਪੀਡ ਦੇ ਨਾਲ ਜਿੰਨਾ ਕੇਸ ਚੱਲਿਆ ਉਨੀ ਜਲਦੀ ਹੀ ਉਹਨੂੰ ਫਾਂਸੀ ਦੇ ਦਿੱਤੀ ਜਾਂਦੀ ਆ, ਕਿਉਂਕਿ ਇਹ ਲੁਧਿਆਣੇ ਦੇ ਅਦਾਲਤਾਂ ਦਾ ਦੂਜਾ ਕੇਸ ਆ ਜਿਹਦੇ ਵਿੱਚ ਇਹ ਫਾਂਸੀ ਦੀ ਸਜ਼ਾ ਸੁਣਾਈ ਗਈ ਆ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ ਇੱਕ ਬੱਚੀ ਦਿਲਰੋਜ਼, ਦਿਲਰੋਜ਼ ਬੱਚੀ ਜਿਹੜੀ ਕਿ ਉਹਦੀ ਹੀ ਗਵਾਂਢਣ ਵੱਲੋਂ ਮਾਰ ਦਿੱਤੀ ਗਈ ਸੀ, ਛੋਟੀ ਜਿਹੀ ਬੱਚੀ ਸੀ, ਉਸ ਦੀ ਕਾਤਲ ਜਿਹੜੀ ਸੀ ਉਹ ਨੀਲਮ, ਉਹਨੂੰ ਵੀ ਫਾਂਸੀ ਦੀ ਸਜ਼ਾ ਸੁਣਾਈ ਸੀ ਲੁਧਿਆਣੇ ਦੀ ਅਦਾਲਤ ਵੱਲੋਂ ਹੀ। ਹੁਣ ਜੱਜ ਅਮਰਜੀਤ ਸਿੰਘ ਵੱਲੋਂ ਉਸ ਸੋਨੂ ਨਾਂ ਦੇ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ, ਤਾਂ ਹੁਣ ਇਹ ਦੇਖਣਯੋਗ ਹੋਊਗਾ ਕਿ ਕਦੋਂ ਉਸ ਦੀ ਫਾਂਸੀ ਦੀ ਸਜ਼ਾ ਨੂੰ ਅਮਲ ਦੇ ਵਿੱਚ ਲਿਆਂਦਾ ਜਾਊਗਾ। ਹੋਰ ਇਸ ਕੇਸ ਦੇ ਨਾਲ ਸੰਬੰਧਿਤ ਕੋਈ ਅਪਡੇਟ ਹੋਊਗੀ, ਉਹ ਤੁਹਾਨੂੰ ਦਿੰਦੇ ਰਵਾਂਗੇ। ਜੁੜੇ ਰਹੋ। ਮੈਂ ਤਰਲੋਚਨ ਸਿੰਘ ਗਿੱਲ, ਧੰਨਵਾਦ।